ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਗੁਰਤੇਜ ਸਿੰਘ, ਤੁਸੀਂ ਦੇਖ ਰਹੇ ਹੋ Qaumi Awaaz। ਅ, ਦਰਸ਼ਕੋ, ਅੱਜ ਦਾ ਇਸ ਲਾਈਵ ਸ਼ੋਅ ਦੇ ਵਿੱਚ ਅਸੀਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਅ, ਸਾਡੀ ਕੋਸ਼ਿਸ਼ ਸੀ ਕਿ ਇਹ ਤੁਹਾਨੂੰ ਇੱਕ ਰਿਕਾਰਡਡ ਸ਼ੋਅ ਦਿਖਾਈਏ, ਪਰ ਉਸ ਦੇ ਲਈ ਸਾਡੇ ਕੋਲ ਅ, ਸਮੇਂ ਦੀ ਥੋੜ੍ਹੀ ਜਿਹੀ ਘਾਟ ਸੀਗੀ। ਸੋ ਇਸ ਲਈ ਅਸੀਂ ਸਮਝਿਆ ਕਿ ਤੁਹਾਡੇ ਨਾਲ ਕੁਝ ਲਾਈਵ ਗੱਲਾਂ ਬਾਤਾਂ ਕੀਤੀਆਂ ਜਾਣ ਤੇ ਅੱਜ ਦੇ ਜਿਹੜੇ ਸ਼ੋਅ ਦਾ ਆਪਣਾ ਮੁੱਖ ਮੁੱਦਾ ਹੈ, ਉਹ ਬੀਤੇ ਦਿਨੀ ਪੂਰੇ ਦੇਸ਼ ਭਰ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਜੋ ਰੈਲੀਆਂ ਹੋਈਆਂ ਉਹੀ ਹੈ। ਭਾਵ ਕਿ ਦਾ ਸਿਰਲੇਖ ਹੈ ਕਿ ਰੈਲੀਆਂ ਦਾ ਸਾਰ, ਮੂਲਨਿਵਾਸੀ ਦੀ ਲਲਕਾਰ, ਕੈਂਪ ਸੋਵਰਨਟੀ ਤੇ ਨਿਊ ਨਾਜੀ ਨੇ ਨਾਜ਼ੀਆਂ ਨੇ ਜਿਹੜਾ ਕਿਉਂ ਕੀਤਾ ਹਮਲਾ। ਸੋ ਜਿਸ ਤਰ੍ਹਾਂ ਆਪਾਂ ਪਹਿਲੀ ਵੀਡੀਓ ਦੇ ਵਿੱਚ ਕਿਹਾ ਸੀ ਕਿ ਇਹਨਾਂ ਰੈਲੀਆਂ ਦੇ ਪਿੱਛੇ ਜਿਹੜੀ ਚੀਜ਼ ਦਿਖਾਈ ਜਾ ਰਹੀ ਹੈ ਉਹ ਅਸਲ ਨਾ ਹੋ ਕੇ ਪਿੱਛੇ ਇਹਦੇ ਕੋਈ ਵਿਚਾਰਧਾਰਾ ਜਾਂ ਪਿੱਛੇ ਇਹਦੇ ਮੋਟਿਵ ਹੋਰ ਖੜਾ ਹੈ। ਸੋ ਬਿੱਲੀ ਥੈਲਿਓਂ ਬਾਹਰ ਇੱਥੇ ਆ ਗਈ ਜਦੋਂ ਕੈਂਪ ਸੋਵਰਨਟੀ ਦੇ ਉੱਤੇ ਹਮਲਾ ਕੀਤਾ, ਜਿਹੜਾ ਕਿ ਐਬੋਰੀਜਨਲ ਭਾਈਚਾਰੇ ਦਾ ਇੱਥੋਂ ਦੀ ਧਰਤੀ ਦੇ ਉੱਤੇ ਮੂਲ ਦਾਅਵੇਦਾਰ ਹੋਣ ਦਾ ਇੱਕ ਚਿੰਨ੍ਹ, ਇੱਕ ਉਹਨਾਂ ਦਾ ਤੰਬੂ ਉਸ ਤਰ੍ਹਾਂ ਲਾਇਆ ਹੋਇਆ ਸੀ। ਉਸ ਦੀਆਂ ਵੀਡੀਓ ਸ਼ਾਇਦ ਤੁਸੀਂ ਦੇਖੀਆਂ ਹੋਣ। ਆਪਾਂ ਉਹਦੀ ਅੱਗੇ ਜਾ ਕੇ ਗੱਲਬਾਤ ਕਰਦੇ ਹਾਂ। ਪਹਿਲਾਂ ਥੋੜਾ ਜਿਹਾ ਉੱਪਰ ਉੱਪਰਲਾ ਆਪਾਂ ਹਿਸਾਬ ਕਿਤਾਬ ਇਹਦਾ ਸਾਂਝਾ ਕਰਦੇ ਹਾਂ ਕਿ ਕਿੱਥੇ ਇਹ ਕੀ ਹੋਇਆ। ਸਿਡਨੀ ਦੇ ਵਿੱਚ ਤਕਰੀਬਨ ਅੱਠ ਹਜ਼ਾਰ ਲੋਕਾਂ ਨੇ ਇਹਦੇ ਵਿੱਚ ਹਿੱਸਾ ਲਿਆ। ਉਸ ਵੇਲੇ ਹੀ ਸਿਡਨੀ ਦੇ ਵਿੱਚ ਕੁਝ ਹੋਰ ਵੀ ਇਵੈਂਟਸ ਹੋ ਰਹੇ ਸੀ, ਜਿਸ ਦੇ ਵਿੱਚ ਮੈਰਾਥਨ ਰੇਸ ਵੀ ਸੀ ਤੇ ਜਿਹਦੇ ਵਿੱਚ ਪ੍ਰੋ ਪੈਲਸਤੀਨ ਵੀ ਥੋੜੇ ਬਹੁਤ ਹੈ ਸੀ। ਨਾਲ ਦੀ ਨਾਲ ਮੈਲਬੌਰਨ ਦੇ ਵਿੱਚ ਜਿੱਥੇ ਸਭ ਤੋਂ ਜ਼ਿਆਦਾ ਹੌਟ ਨਿਊਜ਼ਸ ਆਈਆਂ ਤੇ ਉੱਥੇ ਮੈਲਬੌਰਨ ਦੇ ਵਿੱਚ ਆਪਾਂ ਨੂੰ ਕੁਝ ਝੜਪਾਂ ਵੀ ਦੇਖਣ ਨੂੰ ਮਿਲੀਆਂ, ਜਿੱਥੇ ਜਿਹੜਾ ਥੋਮਸ ਸੈਵਲ, ਜਿਹੜਾ ਨਿਓ ਨਾਜੀ ਲੀਡਰ ਆ, ਉਹਦੀ ਵੀ ਹਾਜ਼ਰੀ ਮਿਲੀ। ਅੱਜ ਸਵੇਰੇ ਸਵੇਰੇ ਹੀ ਜਿਸ ਤਰ੍ਹਾਂ ਉਹਨੇ ਜਸਿੰਟਾ ਐਲਨ, ਜੋ ਪ੍ਰੀਮੀਅਰ ਨੇ ਸਾਡੀ ਸਟੇਟ ਦੇ, ਉਹਨਾਂ ਨੂੰ ਵੀ ਜਿਸ ਤਰ੍ਹਾਂ ਉਹਨਾਂ ਨੇ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਨਿਓ ਨਾਜ਼ੀ ਲੀਡਰ ਨੇ ਚਲਦੀ ਪ੍ਰੈਸ ਕਾਨਫਰੰਸ ਦੇ ਵਿੱਚ, ਉਹਦੀ ਵੀ ਆਪਾਂ ਨੂੰ ਖਬਰ ਆ ਰਹੀ ਸੀ ਤੇ ਹੁਣ ਥੋੜਾ ਸਮਾਂ ਪਹਿਲਾਂ ਖਬਰ ਆਈ ਸੀ ਕਿ ਉਹ ਅਰੈਸਟ ਵੀ ਉਹਨੂੰ ਕਰ ਲਿਆ ਗਿਆ ਹੈ।
ਖੈਰ, ਮੈਂ ਮੁੜ ਕੇ ਮੈਲਬੌਰਨ ਦੇ ਉੱਤੇ ਆਉਣਾ ਕਿ ਮੈਲਬੌਰਨ ਦੇ ਵਿੱਚ ਕਾਫੀ ਝੜਪਾਂ ਹੋਈਆਂ ਤੇ ਉਹਨਾਂ ਝੜਪਾਂ ਦੀਆਂ ਤੁਸੀਂ ਕਲਿੱਪਸ ਦੇਖੀਆਂ ਹੀ ਹੋਣੀਆਂ ਨੇ। ਕਾਫੀ ਰੰਗ ਬਰੰਗੇ ਵਿਚਾਰਧਾਰਾਵਾਂ ਦੇ ਲੋਕ ਇੱਥੇ ਦਿਖੇ। ਕੁਝ ਉਸ ਤਰ੍ਹਾਂ ਦੇ ਲੋਕ ਵੀ ਦੇਖੇ ਜਿਹੜੇ ਮੱਧ ਮਾਰਗੀ ਸੀ, ਭਾਵ ਕਿ ਨਾ ਤਾਂ ਉਹ ਫਲਸਤੀਨ ਵਾਲੀ ਰੈਲੀ ਦੇ ਵੱਲੋਂ ਆਏ ਸੀ ਤੇ ਨਾ ਉਹ ਜਿਹੜੇ ਮਾਰਚ ਫਾਰ ਆਸਟ੍ਰੇਲੀਆ ਸੀ ਉਹਨਾਂ ਮੰਨੀ ਆਏ ਸੀ। ਮਿਡਲ ਦੇ ਵਿੱਚ ਖੜੇ ਕੁਝ ਗੱਲਾਂ ਬਾਤਾਂ ਕਰ ਰਹੇ ਸੀ ਕਿ ਅਸੀਂ ਵੀ ਆਸਟ੍ਰੇਲੀਅਨ ਆ ਤੇ ਸਾਰਿਆਂ ਨੂੰ ਅਸੀਂ welcome ਇੱਥੇ ਕਹਿੰਦੇ ਆ। ਪਰ ਜਿਹੜੇ ਨਿਓ ਨਾਜੀ ਸੀ ਉਹਨਾਂ ਨੇ ਇਹਨਾਂ ਰੈਲੀਆਂ ਦੇ ਵਿੱਚ ਸਭ ਤੋਂ ਵੱਧ ਜ਼ਿਆਦਾ ਚਰਚਾ ਖੱਟੀ ਅਤੇ ਖਾਸ ਕਰ ਮੈਲਬੌਰਨ ਦੇ ਵਿੱਚ ਇਹ ਦੇਖਣ ਨੂੰ ਮਿਲਿਆ। ਮੈਲਬੌਰਨ ਦੀ ਜੋ ਪੁਲਿਸ ਸੀ ਉਹ ਜ਼ਿਆਦਾਤਰ ਲੱਗੀ ਹੋਈ ਸੀ ਉਸ ਕਾਤਲ ਨੂੰ ਭਾਲਣ ਜਿਸ ਕਾਤਲ ਨੇ ਪਿਛਲੇ ਦਿਨਾਂ ਦੇ ਵਿੱਚ ਦੋ ਪੁਲਿਸ ਵਾਲੇ ਕਤਲ ਕਰ ਦਿੱਤੇ ਸਨ, ਉਹਦੇ ਲਈ ਮੈਨਹੰਟ ਚੱਲ ਰਿਹਾ ਸੀ। ਇਸ ਲਈ ਮੈਲਬੌਰਨ ਦੇ ਵਿੱਚ ਨਫਰੀ ਕਾਫੀ ਘੱਟ ਦੇਖਣ ਦੀ ਦੇਖਣ ਨੂੰ ਮਿਲੀ ਪੁਲਿਸ ਦੀ। ਕੁਈਨਜ਼ਲੈਂਡ ਦੇ ਵਿੱਚ ਜਿਹੜੀ ਕਿ ਓਬਵੀਅਸਲੀ ਉੱਥੇ ਜਿਹੜੇ ਫਾਸਿਸਟ ਲੀਡਰ ਨੇ ਥੋੜੇ ਜਿਹੇ ਜ਼ਿਆਦੇ ਰਹਿੰਦੇ ਨੇ, ਨਿਓ ਨਾਜੀ ਥੋੜੇ ਜ਼ਿਆਦੇ ਰਹਿੰਦੇ ਨੇ, ਉੱਥੇ ਤਕਰੀਬਨ ਕਹਿੰਦੇ ਆ ਕਿ ਤੀਹ ਹਜ਼ਾਰ ਦੀ ਗਿਣਤੀ ਲਗਭਗ ਸੀ ਜਿਹੜੇ ਮਾਰਚ ਫਾਰ ਆਸਟ੍ਰੇਲੀਆ ਦੇ ਲਈ ਨਿਕਲੇ ਸੀ। ਇਸ ਤਰ੍ਹਾਂ ਨਿੱਕੇ ਨਿੱਕੇ ਸ਼ਹਿਰਾਂ ਦੇ ਵਿੱਚ ਐਡੀਲੇਡ ਨੂੰ ਖਾਸ ਕਰ ਇਸ ਤਰ੍ਹਾਂ ਇਸ ਕਰਕੇ ਐਡੀਲੇਡ ਚਰਚਾ ਦੇ ਵਿੱਚ ਰਿਹਾ ਕਿਉਂਕਿ ਉਸ ਐਡੀਲੇਡ ਰੈਲੀ ਦੇ ਵਿੱਚ ਇੱਕ ਬੰਦੇ ਨੇ ਫਰੀਮੈਨ, ਡੈਜ਼ੀ ਫਰੀਮੈਨ ਜਿਹੜਾ ਪੁਲਿਸ ਵਾਲਿਆਂ ਦਾ ਕਿਲਰ ਆ ਵਿਕਟੋਰੀਆ ਪੁਲਿਸ ਦਾ, ਉਸ ਦਾ ਪੋਸਟਰ ਹੱਥ ਦੇ ਵਿੱਚ ਫੜਿਆ ਹੋਇਆ ਸੀ। ਉਸ ਦਾ ਪੋਸਟਰ ਹੱਥ ਦੇ ਵਿੱਚ ਹੋਣ ਕਰਕੇ ਐਡੀਲੇਡ ਦੀ ਕਾਫੀ ਜ਼ਿਆਦਾ ਚਰਚਾ ਰਹੀ ਕਿ ਇਸ ਬੰਦੇ ਨੂੰ ਪੁਲਿਸ ਨੇ ਟਰੇਸ ਕਰਨ ਦੀ ਕੋਸ਼ਿਸ਼ ਕੀਤੀ। ਉਸ ਦੇ ਉੱਤੇ ਅੱਜ ਜਿਹੜੀ ਅਥਾਰਟੀਜ਼ ਐਡੀਲੇਡ ਦੇ ਉਹਨਾਂ ਦੇ ਸਾਊਥ ਆਸਟ੍ਰੇਲੀਆ ਦੇ ਉਹਨਾਂ ਦੇ ਬਿਆਨ ਵੀ ਆਏ ਕਿ ਅਸੀਂ ਇਹਨੂੰ ਟਰੇਸ ਕਰ ਲਿਆ ਹੈ ਤੇ ਉਹਦੀ ਛੇਤੀ ਗ੍ਰਿਫਤਾਰੀ ਉਹਦੀ ਸੰਭਵ ਹੋਊਗੀ। ਇਸ ਦੇ ਉੱਤੇ ਹੁਣ ਕਿਹਨੇ ਕੀ ਆਖਿਆ ਥੋੜਾ ਜਿਹਾ ਆਪਾਂ ਇੱਧਰ ਨੂੰ ਜਾਂਦੇ ਹਾਂ। ਜਿਸ ਤਰ੍ਹਾਂ ਆਪਾਂ ਸ਼ੁਰੂ ਦੇ ਵਿੱਚ ਸੁਣਿਆ ਸੀ ਕਿ ਇਹ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਸੀ ਕਿ ਇਹਦੇ ਵਿੱਚ ਉਹ ਮੈਸ ਇਮੀਗ੍ਰੇਸ਼ਨ, ਭਾਵ ਕਿ ਜੋ ਇੱਥੇ ਆਸਟ੍ਰੇਲੀਆ ਦੇ ਵਿੱਚ ਹੋ ਰਹੀ ਆ, ਇਮੀਗ੍ਰੈਂਟਸ ਲੋਕ ਆ ਰਹੇ ਨੇ, ਉਹਨੂੰ ਘਟਾਉਣ ਦੇ ਉੱਤੇ ਕਹਿੰਦੇ ਸਾਡੀ ਰੈਲੀ ਆ। ਪਰ ਜਿਹੜਾ ਇਹਦਾ ਅਸਲ ਰੰਗ ਨਿਕਲ ਕੇ ਆਇਆ ਉਹ ਸੀ ਐਬੋਰੀਜਨਲ ਕੈਂਪ ਦੇ ਉੱਤੇ ਜਾ ਕੇ ਹਮਲਾ ਕਰਨਾ। ਜਿਹੜੇ ਸਿਰਫ ਇੱਥੇ ਤੱਕ ਸੀਗੇ ਕਿ ਅਸੀਂ ਇਮੀਗ੍ਰੇਸ਼ਨ ਘੱਟ ਕਰਨ ਦੇ ਲਈ ਕਹਿ ਰਹੇ ਹਾਂ, ਸਾਨੂੰ ਘਰ ਮਹਿੰਗੇ ਵਿਕ ਰਹੇ ਨੇ, ਜਾਂ ਇਹ ਕੁਝ ਬੰਦੇ ਇਹ ਤੇ ਸੱਚੇ ਵੀ ਹੋ ਸਕਦੇ ਨੇ, ਓਨੈਸਟ ਵੀ ਹੋ ਸਕਦੇ ਨੇ। ਜਿੰਨਾ ਕਿ ਮੈਂ ਐਨਾਲਾਈਜ਼ ਕਰਿਆ, ਕੁਝ ਲੋਕਾਂ ਨੂੰ ਐਸਾ ਦੇਖਿਆ ਵੀ ਕਿ ਸਿਡਨੀ ਦੀ ਖਾਸ ਕਰ ਰੈਲੀ ਦੇ ਵਿੱਚ ਜਦੋਂ ਨਿਓ ਨਾਜੀ ਨੇ ਬੋਲਣਾ ਸ਼ੁਰੂ ਕੀਤਾ, ਥੱਲਿਓਂ ਕੁਝ ਲੋਕਾਂ ਨੇ ਉਹਦਾ ਵਿਰੋਧ ਵੀ ਕੀਤਾ ਤੇ ਉਹਨਾਂ ਨੇ ਕਿਹਾ ਕਿ we are we are not supporting this. ਉਹ ਉੱਥੋਂ ਰੈਲੀ ਛੱਡ ਕੇ ਚਲੇ ਵੀ ਗਏ। ਸੋ ਉਹਨਾਂ ਨੇ ਕਿਹਾ ਕਿ ਇਹ ਹੁਣ ਕੈਪਚਰ ਕਰ ਲਈਏ ਨਿਓ ਨਾਜੀ ਨੇ। ਪਰ ਇਹ ਜੋ ਐਨਾਲਿਸਟ ਨੇ ਜੋ ਐਨਾਲਾਈਜ਼ ਕਰ ਰਹੇ ਸੀ, ਉਹ ਉਹ ਇਸ ਗੱਲ ਤੇ ਪਹਿਲਾਂ ਹੀ ਬੜੇ ਪੱਕੇ ਸੀ ਕਿ ਇਸ ਦਾ ਰੰਗ ਕਿਸੇ ਹੋਰ ਪਾਸੇ ਜਾਵੇਗਾ, ਤੇ ਇਹਦਾ ਰੰਗ ਸਪਸ਼ਟ ਰੂਪ ਦੇ ਵਿੱਚ ਨਿਊ ਨਾਜ਼ੀਆਂ ਦੇ ਵੱਲੋਂ ਦੇਖਣ ਨੂੰ ਮਿਲਿਆ ਜਦੋਂ ਉਹਨਾਂ ਨੇ ਐਬੋਰਿਜਨਲ ਕੈਂਪ ਦੇ ਉੱਤੇ ਆ ਕੇ ਹਮਲਾ ਕੀਤਾ। ਇਸ ਦੇ ਬਾਰੇ ਅੱਜ ਐਂਥਨੀ ਐਲਬਨੀਜ਼ੀ, ਜੋ ਸਾਡੇ ਪ੍ਰਾਈਮ ਮਿਨਿਸਟਰ ਨੇ ਆਸਟ੍ਰੇਲੀਆ ਦੇ, ਉਹਨਾਂ ਨੇ ਏ ਬੀ ਸੀ ਦੇ ਉੱਤੇ ਗੱਲਬਾਤ ਕਰਦਿਆਂ ਇਸ ਦੇ ਵੱਲ ਇਸ਼ਾਰਾ ਵੀ ਕੀਤਾ। ਉਹਨਾਂ ਨੇ ਆਖਿਆ ਕਿ ਤੁਸੀਂ ਠੀਕ ਆ ਇਮੀਗ੍ਰੈਂਟਸ ਤੇ ਕਹਿ ਰਹੇ ਹੋ, ਉਹਨਾਂ ਦੇ ਬਾਰੇ ਗੱਲ ਕਰ ਰਹੇ ਹੋ, ਹਰ ਇੱਕ ਨੂੰ ਹੱਕ ਆ ਗੱਲ ਕਰਨ ਦਾ ਆਸਟ੍ਰੇਲੀਆ ਦੇ ਵਿੱਚ। ਲੇਬਰ ਦੀ ਪਾਲਿਸੀ ਥੋੜੀ ਜਿਹੀ ਟੋਨ ਕਿਵੇਂ ਬਦਲੀ, ਉਹਦੀ ਵੀ ਆਪਾਂ ਅੱਗੇ ਜਾ ਕੇ ਗੱਲਬਾਤ ਕਰਾਂਗੇ। ਪਰ ਉਹਨੇ ਕਿਹਾ ਕਿ ਜਿਹੜੇ ਲੋਕ ਇੱਥੇ ਤਕਰੀਬਨ ਪੈਂਹਠ ਹਜ਼ਾਰ ਸਾਲ ਤੋਂ ਰਹਿ ਰਹੇ ਨੇ, ਉਹਨਾਂ ਦੇ ਉੱਤੇ ਹਮਲੇ ਦੀ ਕੀ ਤੁਕ ਬਣਦੀ ਹੈ? ਉਹਨਾਂ ਦੇ ਹਮਲੇ ਦੇ ਉੱਤੇ ਇਹ ਤੁਕ ਬਣਦੀ ਆ ਕਿ ਇੱਥੇ ਜਿਹੜੇ ਨਿਓ ਨਾਜ਼ੀ ਨੇ, ਜਿਹੜੇ ਜਿਹਨੂੰ ਨਿਓ ਨਾਜ਼ੀ ਕਹਾਉਣ ਦੇ ਵਿੱਚ ਤੇ ਵਾਈਟ ਸੁਪਰਮਿਸਟ ਕਹਾਉਣ ਦੇ ਵਿੱਚ ਤੇ ਰੇਸਿਸਟ ਕਹਾਉਣ ਦੇ ਵਿੱਚ ਕੋਈ ਸੰਗ ਨਹੀਂ ਆ, ਉਹਨਾਂ ਨੇ ਜਾ ਕੇ ਐਬੋਰਿਜਨਲ ਦੇ ਉੱਤੇ ਹਮਲਾ ਕੀਤਾ। ਉਹਦਾ ਨਿਸ਼ਾਨ ਸੀ ਕਿ ਇੱਥੇ ਸਿਰਫ ਅਸੀਂ ਹੀ ਰਹਾਂਗੇ, ਇੱਥੇ ਹੋਰ ਕੋਈ ਨਹੀਂ ਹੈ। ਜਿਹੜੇ ਆਪਣੀ ਕਮਿਊਨਿਟੀ ਦੇ ਵਿੱਚ ਥੋੜੇ ਭੈਣ ਭਰਾ ਕਹਿੰਦੇ ਵੀ ਸੀ ਕਿ ਇਹਨਾਂ ਹੱਕ ਆ ਇਹਨਾਂ ਨੂੰ ਉਹ ਕਰਨ ਦਾ, ਰੈਲੀ ਕਰਨ ਦਾ, ਜਾਂ ਉਹਦਾ ਅਸਲ ਉਹਦੇ ਪਿੱਛੇ ਸੋਚ ਆ ਖੜੀ ਹੋਈ ਆ। ਕਿਉਂਕਿ ਜਦੋਂ ਤੁਸੀਂ ਕੋਈ ਸੈਂਸਿਟਿਵ ਕਦਮ ਚੱਕਦੇ ਹੋ, ਤੁਸੀਂ ਆਰਗੇਨਾਈਜ਼ਡ ਰੂਪ ਦੇ ਵਿੱਚ ਨਹੀਂ ਆਉਂਦੇ। ਜਿਸ ਤਰ੍ਹਾਂ ਆਪਾਂ ਪਹਿਲੀ ਵੀਡੀਓ 'ਚ ਵੀ ਗੱਲ ਕਰੀ ਸੀ ਕਿ ਇਹਦੇ ਵਿੱਚ ਕੋਈ ਆਰਗੇਨਾਈਜ਼ ਨਾਮ ਸਾਹਮਣੇ ਨਹੀਂ ਆ ਰਿਹਾ, ਆਮ ਲੋਕਾਂ ਦਾ ਇਕੱਠ ਹੋ ਕੇ ਆ ਰਿਹਾ, ਕੋਈ ਲੀਡਰਸ਼ਿਪ ਨਹੀਂ ਆ ਰਹੀ ਹੈ, ਇਸ ਲਈ ਇਹਨੂੰ ਇਹਨੂੰ ਕੋਈ ਵੀ ਕਿੱਧਰਲੇ ਪਾਸੇ ਨੂੰ ਵੀ ਲਿਜਾ ਸਕਦਾ। ਤੇ ਉਹੀ ਦੇਖਣ ਦੇ ਵਿੱਚ ਆਇਆ ਕਿ ਨਿਓ ਨਾਜ਼ੀ ਜਿਹੜੇ ਆਪਣੇ ਆਪ ਨੂੰ ਆਰਗੇਨਾਈਜ਼ ਸਮਝਦੇ ਨੇ, ਉਹਨਾਂ ਦਾ ਹੀ ਸਭ ਤੋਂ ਜ਼ਿਆਦਾ ਰੰਗ ਇਹਨਾਂ ਰੈਲੀਆਂ ਦੇ ਵਿੱਚ ਦੇਖਣ ਨੂੰ ਮਿਲਿਆ। ਇਹਦੇ ਵਿੱਚ ਆਸਟ੍ਰੇਲੀਅਨ ਰਾਜਨੀਤੀ ਦੀ ਚਾਚੀ ਚਲਿੱਤਰੋ, ਚਾਚੀ ਚਲਿੱਤਰੋ ਜਿਹੜੇ ਥੋੜਾ ਬਹੁਤ ਧਿਆਨ ਰੱਖਦੇ ਨੇ ਰਾਜਨੀਤੀ ਦੇ ਵਿੱਚ, ਉਹ ਸਮਝ ਵੀ ਗਏ ਹੋਣਗੇ ਕਿ ਮੈਂ ਇਸ਼ਾਰਾ ਕਿਸ ਦੇ ਵੱਲ ਕਰ ਰਿਹਾ ਗਾ। ਚਾਚੀ ਚਲਿੱਤਰੋ ਆਸਟ੍ਰੇਲੀਆ ਦੀ ਰਾਜਨੀਤੀ ਦੇ ਵਿੱਚ ਇੱਕੋ ਹੀ ਹੈ ਤੇ ਉਹ ਹੈ ਪੌਲਿਨ ਹੈਂਸਨ। ਪੌਲਿਨ ਹੈਂਸਨ ਨੇ ਪੂਰਾ ਜ਼ੋਰ ਲਾਇਆ ਕਿ ਉਹ ਪੂਰੇ ਜਿੱਦਾਂ ਕਹਿੰਦੇ ਵੀ ਜਿਵੇਂ ਗਿੱਧੇ ਦੇ ਵਿੱਚ ਜਾਂ ਵਿਆਹ ਦੇ ਵਿੱਚ ਮੇਲਣ ਨਹੀਂ ਚੰਬਲੀ ਹੁੰਦੀ, ਮੈਂ ਉਦਾਹਰਨ ਦੇ ਤੌਰ ਦੇ ਉੱਤੇ ਦੱਸਣਾ ਕਿ ਜਿੱਦਾਂ ਵਿਆਹ ਦੇ ਵਿੱਚ ਮੇਲਣ ਤੇ ਛੱਪੜ ਦੇ ਵਿੱਚ ਮੱਝ ਵੜ ਕੇ ਚੰਬਲ ਜਾਂਦੀ ਆ, ਸੋ ਉਸ ਉਹਦੇ ਲਈ ਤਕਰੀਬਨ ਇਸ ਤਰ੍ਹਾਂ ਦਾ ਦਿਨ ਸੀਗਾ ਪੌਲਿਨ ਹੈਂਸਨ ਦੇ ਲਈ। ਉਹਨੇ ਬੜਾ ਜ਼ੋਰ ਲਾਇਆ ਕਿ ਅਸੀਂ ਦੇਖੋ ਮੈਸ਼ ਇਮੀਗ੍ਰੇਸ਼ਨ ਰੋਕਣੀਆਂ ਨੇ, ਜੇ ਉਹ ਬਲਾ ਬਲਾ ਬਲਾ। ਸੋ ਉਸ ਨੇ ਬੀਬੀ ਨੇ ਆਪਣੇ ਪੂਰੇ ਚਲਿੱਤਰ ਦਿਖਾਏ, ਪਰ ਉਹਦੇ ਚਲਿੱਤਰ ਵੀ ਫਿੱਕੇ ਪੈ ਗਏ ਨਿਊ ਨਾਜ਼ੀਆਂ ਦੇ ਸਾਹਮਣੇ। ਉੱਥੇ ਜਾ ਕੇ ਉਹ ਵੀ ਡਿਫੈਂਡ ਨਹੀਂ ਕਰ ਸਕਦੀ ਉਹਨਾਂ ਨੂੰ ਕਿਸੇ ਵੀ ਹਾਲਤ ਦੇ ਉੱਤੇ। ਜੀ, ਹੁਣ ਮੀਡੀਆ ਦੇ ਵੱਲ ਹੀ ਦੇਖੀਏ ਆਪਾਂ। ਮੀਡੀਆ ਦੇ ਵਿੱਚ ਤਕਰੀਬਨ ਤਕਰੀਬਨ ਸਾਰੇ ਮੀਡੀਆ ਨੇ ਇਹਨੂੰ ਕੁੱਲ ਮਿਲਾ ਕੇ ਖੱਬੇ ਸੱਜੇ ਲੈਫਟ ਰਾਈਟ ਸੈਂਟਰ ਨੇ ਤਕਰੀਬਨ ਕੰਡੈਮ ਹੀ ਇਹਨੂੰ ਕੀਤਾ। ਖਾਸ ਕਰ ਨਿਊ ਨਾਜ਼ੀ ਦੀ ਮੈਂ ਗੱਲ ਕਰਦਾ, ਉਹ ਨਿਊ ਨਾਜ਼ੀ ਨੂੰ ਕੰਡੈਮ ਹੀ ਕੀਤਾ। ਪਰ ਫੌਕਸ ਆਸਟ੍ਰੇਲੀਆ, ਫੌਕਸ ਨਿਊਜ਼ ਆ ਜਿਹੜੀ, ਉਸ ਨੇ ਇਹਨਾਂ ਰੈਲੀਆਂ ਨੂੰ ਓਵਰਆਲ ਸਹੀ ਮੰਨਿਆ ਕਿ ਬਿਲਕੁਲ ਇਹ ਇੱਕ ਸਹੀ ਮੁੱਦੇ ਦੇ ਉੱਤੇ ਹੋ ਰਹੀਆਂ ਨੇ, ਮੈਸ ਇਮੀਗ੍ਰੇਸ਼ਨ ਰੋਕਣੀ ਚਾਹੀਦੀ ਆ। ਇਹ ਆਪਾਂ ਨੂੰ ਸਪਸ਼ਟ ਰੂਪ ਦੇ ਵਿੱਚ ਆ ਕਿ ਜੋ ਫੌਕਸ ਨਿਊਜ਼ ਆ, ਉਹ ਰਾਈਟ ਵਿੰਗਾਂ ਦੇ ਹੱਥ ਦੇ ਵਿੱਚ, ਉਹ ਸਦਾ ਹੀ ਰੂਪਰਟ ਮਰਡੌਕ ਦਾ ਜੋ ਇਹ ਪਰਿਵਾਰ ਆ, ਜੋ ਪੂਰੀ ਦੁਨੀਆ ਭਰ ਦੇ ਵਿੱਚ ਹੀ ਉਹਨੇ ਕਬਜ਼ੇ ਕੀਤੇ ਹੋਏ ਆ। ਇਸ ਦੇ ਬਾਰੇ ਆਪਾਂ ਇੱਕ ਸਪੈਸ਼ਲ ਸ਼ੋਅ ਵੀ ਕੀਤਾ ਸੀ। ਤੁਸੀਂ ਰੂਪਰਟ ਮਰਡੌਕ ਭਰ ਕੇ, Qaumi Awaaz ਭਰ ਕੇ ਉਹ ਲੱਭ ਵੀ ਸਕਦੇ ਹੋ। ਜੇ ਕਿਸੇ ਨੇ ਦੇਖਣਾ ਤਾਂ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ, ਮੈਂ ਸਾਂਝਾ ਵੀ ਕਰਦਾ। ਖੈਰ, ਤੇ ਫੌਕਸ ਨਿਊਜ਼ ਨੂੰ ਛੱਡ ਕੇ ਬਾਕੀ ਸਾਰਿਆਂ ਤਕਰੀਬਨ ਤਕਰੀਬਨ ਇਹਨਾਂ ਰੈਲੀਆਂ ਦੇ ਜਿਹੜੇ ਅਸਲ ਰੰਗ ਆ, ਉਹਨਾਂ ਨੂੰ ਸਹੀ ਸ਼ਬਦਾਂ ਦੇ ਵਿੱਚ ਪੇਸ਼ ਕੀਤਾ ਗਾ। ਲੇਬਰ ਗਵਰਨਮੈਂਟ ਦੀ ਪਾਲਿਸੀ ਦੇ ਵਿੱਚ ਕੋਈ ਵੱਡਾ ਫਰਕ ਛੇਤੀ ਨਹੀਂ ਪਵੇਗਾ, ਪਰ ਲੇਬਰ ਕਿਉਂਕਿ ਉਹ ਵੀ ਓਵਰਆਲ ਪੋਲੀਟੀਸ਼ੀਅਨ ਨੇ, ਜਿਸ ਤਰ੍ਹਾਂ ਮੈਂ ਦੱਸ ਦੱਸਿਆ ਸੀ ਪਿਛਲੀ ਗੱਲਬਾਤ ਦੇ ਵਿੱਚ ਵੀ ਕਿ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਕੈਸ਼ ਕਿਸੇ ਨਾ ਕਿਸੇ ਨਾ ਕਿਸੇ ਤਰ੍ਹਾਂ ਕਰਨਾ ਹੀ ਆ। ਉਹਨਾਂ ਨੇ ਇੱਕ ਆਪਣੇ ਡਿਫੈਂਡਰ ਹੋ ਕੇ ਦਿਖਾਉਣਾਗਾ ਕਿ ਹਾਂ, ਅਸੀਂ ਜਿਹੜੇ ਮਲਟੀਕਲਚਰ ਲੋਕ ਆ ਉਹਨਾਂ ਨੂੰ ਡਿਫੈਂਡ ਕਰਦੇ ਹਾਂ, ਅਸੀਂ ਤੁਹਾਡੇ ਨਾਲ ਖੜੇ ਹਾਂ, ਇਹੋ ਜਿਹੇ ਬੰਦਿਆਂ ਨੂੰ ਤੁਸੀਂ ਭਜਾਉਣ ਦੇ ਲਈ ਸਾਨੂੰ ਹੀ ਵੋਟ ਪਾਓ। ਸੋ ਉਹਨਾਂ ਲਈ ਤਾਂ ਇੱਕ ਆਪਣਾ ਮੁੱਦਾ ਗਾ। ਹੁਣ ਇੱਕ ਗੱਲ ਇਹਦੇ ਵਿੱਚ ਜ਼ਰੂਰ ਸਾਹਮਣੇ ਆ ਗਈ ਆ ਕਿ ਲੇਬਰ ਨੂੰ ਥੋੜਾ ਬੋਲਣਾ ਪਿਆ ਗਾ, ਜਿਸ ਦੇ ਵਿੱਚ ਪ੍ਰਾਈਮ ਮਿਨਿਸਟਰ ਐਂਥਨੀ ਅਲਬਨੀਜ਼ੀ ਜਾਂ ਕੁਝ ਹੋਰ ਜਿਹੜੇ ਐਮਪੀਜ਼ ਨੇ, ਉਹਨਾਂ ਨੇ ਬੋਲਿਆ ਕਿ ਦੇਖੋ, ਜਿਹੜੀ ਇਮੀਗ੍ਰੇਸ਼ਨ ਆ ਉਹ ਕੋਵਿਡ ਦੇ ਵਿੱਚ ਬਹੁਤ ਜ਼ਿਆਦਾ ਘਟੀ ਆ, ਕੋਵਿਡ ਤੋਂ ਜਿਹੜੇ ਬਾਅਦ ਵਾਲੇ ਸਾਲ ਨੇ ਉਹਨਾਂ ਦੇ ਵਿੱਚ ਵਧੀ ਆ, ਤੇ ਜਿਹੜੇ ਇਸ ਦੇ ਜਿਹੜੇ ਦੋ ਹਜ਼ਾਰ ਚੌਵੀ ਪੱਚੀ ਦੇ ਅੰਕੜੇ ਆ ਉਹ ਅਜੇ ਆਉਣੇ ਨੇ, ਸਪਟੰਬਰ ਦੇ ਵਿੱਚ ਹਮੇਸ਼ਾ ਮੰਨਿਆ ਜਾਂਦਾ ਕਿ ਉਹ ਅੰਕੜੇ ਬਾਹਰ ਆ ਜਾਂਦੇ ਆ। ਸੋ ਉਹਨਾਂ ਨੇ ਕਿਹਾ ਕਿ ਇੰਨੀ ਜ਼ਿਆਦਾ ਅਸੀਂ ਇਮੀਗ੍ਰੇਸ਼ਨ ਕਦੇ ਵੀ ਨਹੀਂ ਵਧਾਈ, ਪਰ ਜਿਹੜੀ ਇਮੀਗ੍ਰੇਸ਼ਨ ਆ ਆਸਟ੍ਰੇਲੀਆ ਦੇ ਲਈ ਉਹ ਲਾਜ਼ਮੀ ਆ, ਮਲਟੀਕਲਚਰ ਨੂੰ ਅਸੀਂ ਸੈਲੀਬ੍ਰੇਟ ਕਰਦੇ ਆ। ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਲੇਬਰ ਨੇ ਥੋੜਾ ਜਿਹਾ ਠੰਡੇ ਛੱਟੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਐਂਥਨੀ ਅਲਬਨੀਜ਼ੀ ਦਾ ਜਿਹੜਾ ਕਮੈਂਟ ਆ ਉਹ ਬਹੁਤ ਅਹਿਮ ਆ। ਸੋ ਉਹਨਾਂ ਨੇ ਜਿਹੜੇ ਆਸਟ੍ਰੇਲੀਆ ਦੇ ਵਿੱਚ ਜਿੰਨੇ ਵੀ ਆਸਟ੍ਰੇਲੀਆ ਭਰ ਦੇ ਵਿੱਚੋਂ ਲੋਕ ਇਹਨਾਂ ਰੈਲੀਆਂ ਦੇ ਵਿੱਚ ਹਿੱਸਾ ਬਣੇ, ਉਹਨਾਂ ਨੇ ਕਿਹਾ ਕਿ I like them, ਕਿ ਉਹ ਹਰ ਇੱਕ ਨੂੰ ਪ੍ਰੋਟੈਸਟ ਕਰਨ ਦਾ ਹੱਕ ਆ, ਪਰ ਉਸ ਗੱਲ ਨੂੰ ਕਹਿ ਕੇ ਜੋ ਕਵਰ ਅਪ ਕਰਿਆ ਉਸ ਦਾ ਉਹਨੇ ਉਹ ਨਿਊ ਨਾਜ਼ੀ ਦੇ ਉੱਤੇ ਹੀ ਲੈ ਕੇ ਆਇਆ ਕਿ ਜਿਹੜੇ ਨਿਊ ਨਾਜ਼ੀ ਨੇ ਉਹਨਾਂ ਨੂੰ ਅਸੀਂ ਕਦੇ ਵੀ ਐਕਸੈਪਟ ਨਹੀਂ ਕਰ ਸਕਦੇ। ਭਾਵ ਕਿ ਓਵਰਆਲ ਮਿਕਸ ਜਿਹਾ ਰਿਸਪੌਂਸ ਆ ਜਿਹੜਾ ਇਸ ਦੇ ਉੱਤੇ ਲੇਬਰ ਦੀ ਜਿਹੜੀ ਫੈਡਰਲ ਗਵਰਨਮੈਂਟ ਆ ਉਹਦਾ ਰਿਹਾ। ਜਸਿੰਟਾ ਐਲਨ ਬੀਬੀ ਨੇ, ਉਹਨੇ ਜਦੋਂ ਉਹਨੂੰ ਸਵੇਰੇ ਨਿਊ ਨਾਜ਼ੀਆਂ ਨੇ ਜਾ ਕੇ ਉਹਦੀ ਪ੍ਰੈਸ ਕਾਨਫਰੰਸ ਦੇ ਵਿੱਚ ਹੜਦੰਗ ਪਾਉਣ ਦੀ ਕੋਸ਼ਿਸ਼ ਕੀਤੀ, ਸੋ ਉਦੋਂ ਬਾਅਦ ਉਸ ਨੇ ਕਾਫੀ ਜਿਹੜੇ ਕਰੜੇ ਜਵਾਬ ਉਦੋਂ ਬਾਅਦ ਮੀਡੀਆ ਨੂੰ ਦਿੱਤੇ ਕਿ ਮੈਂ ਇਹੋ ਜਿਹੇ ਤੋਂ ਡਰਦੀ ਨਹੀਂ। ਅਸਲ ਦੇ ਵਿੱਚ ਜਿਹੜੇ ਕੁਝ ਸਹੀ ਨੁਕਤਿਆਂ ਨੂੰ ਲੈ ਕੇ ਪ੍ਰੋਟੈਸਟ ਕਰਨਾ ਵੀ ਚਾਹੁੰਦੇ ਨੇ, ਉਹਨਾਂ ਦੇ ਹੱਥੋਂ ਵੀ ਗੱਲ ਹੁਣ ਨਿਕਲ ਚੁੱਕੀ ਆ, ਕਿਉਂਕਿ ਅੱਗੇ ਆ ਕੇ ਜਿਹੜੀ ਕਮਾਨ ਉਹ ਨਿਓ ਨਾਜ਼ੀਆਂ ਨੇ ਸੰਭਾਲ ਲਈ ਆ ਤੇ ਨਿਓ ਨਾਜ਼ੀਆਂ ਨੂੰ ਟੈਕਲ ਕਰਨਾ ਲੇਬਰ ਦੇ ਲਈ ਘਿਓ ਦੇ ਵਾਂਗੂ ਹੁੰਦਾ। ਉਹ ਵੱਧ ਚੜ੍ਹ ਕੇ ਇਹਨਾਂ ਦੇ ਉੱਤੇ ਬਿਆਨ ਦਿੰਦੇ ਨੇ, ਕਿਉਂਕਿ ਇਹਦੇ ਵਿੱਚ ਉਹਨਾਂ ਨੂੰ ਬਾਹਲਾ ਕੁਝ ਜਸਟੀਫਾਈ ਨਹੀਂ ਕਰਨਾ ਪੈਂਦਾ। ਇੱਕ ਬਣਿਆ ਬਣਾਇਆ ਜੋ ਨੈਰੇਟਿਵ ਆ, ਉਸ ਨੂੰ ਲੋਕਾਂ ਨੂੰ ਲਿਆ ਕੇ ਸਾਹਮਣੇ ਰੱਖ ਦਿੰਦੇ ਨੇ। ਜਿੱਥੇ ਤੁਸੀਂ ਹਿਟਲਰ ਦਾ ਨਾਂ ਲੈਤਾ, ਹਿਟਲਰ ਦੀ ਪਾਰਟੀ ਦਾ ਨਾਂ ਲੈਤਾ, ਉੱਥੇ ਪਿੱਛੇ ਕੀ ਰਹਿ ਜਾਂਦਾ ਹੈ? ਉੱਥੇ ਪਿੱਛੇ ਕੋਈ ਵਿਆਖਿਆ ਨਹੀਂ ਰਹਿ ਜਾਂਦੀ ਹੈ। ਉੱਥੇ ਫਿਰ ਸਾਡੀਆਂ ਅੱਖਾਂ ਦੇ ਸਾਹਮਣੇ ਉਹ ਸਾਰਾ ਇਤਿਹਾਸ ਘੁੰਮ ਜਾਂਦਾ ਹੈ, ਜਿਸ ਜੋ ਜਿਊਸ਼ ਦੇ ਨਾਲ ਹੋਇਆ ਜਰਮਨ ਦੇ ਵਿੱਚ, ਜੋ ਗੈਸ ਚੈਂਬਰ ਨੇ, ਉਹ ਸਾਰਿਆਂ ਦੀ ਗੱਲਾਂ ਸਾਡੇ ਸਾਹਮਣੇ ਆ ਜਾਂਦੀਆਂ ਨੇ। ਸੋ ਅੱਜ ਦੀ ਗੱਲਬਾਤ ਦੇ ਵਿੱਚ ਇੰਨਾ ਹੀ। ਅੱਗੇ ਜਿਉਂ ਹੀ ਆਪਣੇ ਸਾਹਮਣੇ ਕੋਈ ਅਪਡੇਟਸ ਹੁੰਦੀਆਂ ਨੇ, ਉਹ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗਾ। ਸੋ ਮੈਂ ਇਹਦੇ ਉੱਤੇ ਇੱਕ ਪ੍ਰੀ ਰਿਕਾਰਡਡ ਵੀਡੀਓ ਬਣਾਉਣਾ ਚਾਹੁੰਦਾ ਸੀ, ਪਰ ਉਸ ਦੇ ਲਈ ਥੋੜਾ ਜ਼ਿਆਦਾ ਸਮਾਂ ਲੱਗਣਾ ਸੀ, ਇਸ ਲਈ ਮੈਨੂੰ ਲੱਗਿਆ ਕਿ ਲਾਈਵ ਹੋ ਕੇ ਹੀ ਕੁਝ ਗੱਲਾਂ ਬਾਤਾਂ ਕਹੀਆਂ ਜਾਣ। ਇਸ ਵੀਡੀਓ ਨੂੰ ਅੱਗੇ ਸਾਂਝੀ ਤੁਸੀਂ ਜ਼ਰੂਰ ਕਰਨਾ। ਤੁਹਾਡੇ ਇਸ ਦੇ ਬਾਰੇ ਕੀ ਖਿਆਲ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਤੁਸੀਂ ਇਸ ਨੂੰ YouTube, Facebook, Instagram ਜਾਂ ਕਿਤੇ ਵੀ ਦੇਖ ਰਹੇ ਹੋ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।